ਮੈਂ ਹੁਣ ਤੱਕ ਦਵਾਈ ਪਾਈ
ਡਿਪਟੀ ਸਾਹਿਬ, ਸਰਦਾਰ ਸੰਪੂਰ ਸਿੰਘ ਹੋਰੀ ਰਾਏਕੋਟ ਤੋਂ ਤੁਹਾਡੇ ਕੋਲ ਚਾਰ ਫੇਰੇ ਮਾਰ ਗਏ ਹੁਣ ਤੱਕ, ਅੱਜ ਮੇਰੇ ਕੋਲ ਆ ਗਏ, ਪੰਜਵਾਂ ਫੇਰਾ ਹੋ ਗਿਆ ਇਹਨਾਂ ਦਾ। ਸਰ
ਮੁਸ਼ਤਰ।
ਹਾਂ ਹਾਂ ਸਰ ਜੀ, ਜੋ ਵੀ ਲਿਆ ਇਹਨਾਂ ਦਾ ਪਹਿਲਾਂ ਕੇਸ ਨਿਬੇੜੋ। ਹਾਂ, ਇਹਨਾਂ ਦਾ ਕੇਸ ਨਿਬੇੜੋ, ਇਹਨਾਂ ਦਾ ਕਾਨੂੰਨੀ ਤੌਰ ਤੇ ਜੋ ਵੀ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਆਪਾਂ ਮਦਦ ਕਰੀਏ ਬਸ। ਬੰਦੇ ਇੱਥੇ ਨਹੀਂ ਹੋਣੇ ਚਾਹੀਦੇ। ਕਿੱਥੇ ਆਏ ਅੰਮ੍ਰਿਤਸਰ, ਕਿੱਥੇ ਅਜਨਾਲਾ, ਕਿੱਥੇ ਰਾਏਕੋਟ ਹੈ ਯਾਰ, ਬੰਦੇ ਮਗਰ ਮਗਰ ਤੁਰੇ ਫਿਰਦੇ। ਇਹਨਾਂ ਨੂੰ ਫੇਰੇ ਨਹੀਂ ਬੁਲਾਉਣੇ ਡਿਪਟੀ ਸਾਹਿਬ, ਕੰਮ ਕਰੋ ਬਸ। Okay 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 bye, ਜਾਓ ਜੀ, ਜਾਓ ਜਾਓ। ਹਾਂਜੀ ਦੱਸੋ।
ਸਰ, ਸਰ ਮੈਂ ਪੁਲਿਸ ਮੁਲਾਜ਼ਮ ਹਾਂ ਤੇ ਮੈਂ ਸਰ ਕੋਲ ਪਹਿਲਾਂ ਇੱਕ ਮਹੀਨਾ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਫੋਨ ਕਰਵਾਇਆ ਸੀਗਾ। ਮੇਰੀ ਨਾ ਜਗ੍ਹਾ ਲਈ ਸੀ, ਪ੍ਰਾਪਰਟੀ ਬਿਆਨਾ ਕੀਤਾ ਸੀ, ਪੈਸੇ ਫਸੇ ਹੋਏ ਸਰ।
ਉਹ ਦਰਖਾਸਤ ਕਿੱਥੇ ਆ?
ਦਰਖਾਸਤ ਸਰ ਦਰਖਾਸਤ ਚੱਲ ਰਹੀ ਹੈ ਸਰ, ਤੇ ਦਰਖਾਸਤ ਸਰ ਚੱਲ ਰਹੀ ਹੈ।
ਹੈ?
ਪਹਿਲਾਂ ਵੀ ਆਏ ਸੀ ਤੁਹਾਡੇ ਕੋਲ ਮਹੀਨਾ ਪਹਿਲਾਂ, ਤੁਸੀਂ ਸੀਪੀ ਨੂੰ ਫੋਨ ਕੀਤਾ।
ਤੇ ਸਰ ਵੀ ਫੋਨ ਕੀਤਾ ਸੀ ਪਰ ਸਰ ਸਰ ਕਮਿਸ਼ਨਰ ਸਾਹਿਬ ਨੂੰ ਕਹਿਣਾ ਜੀ।
ਕਿਹਨੂੰ ਕਹਿਣਾ? ਨਹੀਂ ਨਹੀਂ, ਕਮਿਸ਼ਨਰ ਤੋਂ ਅੱਗੇ ਕਿਹਦੇ ਕੋਲ ਕੇਸ ਹੈ ਗੁਰੂ?
ਅੱਗੇ ਡੀਐਸਪੀ ਸਰ ਡੀਐਸਪੀ ਸਾਹਿਬ ਕੋਲ ਤੇ ਵਿਜੇ ਕੁਮਾਰ ਜੀ ਜੀ।
ਡੀਐਸਪੀ ਕੌਣ ਹੈ? ਵਿਜੇ ਕੁਮਾਰ, ਉਹ ਉਹਦੇ ਨਾਲ ਗੱਲ ਕਰਾਓ, ਵਿਜੇ ਕੁਮਾਰ ਨੂੰ ਕਹਿੰਦਾ ਮੈਂ।
ਹਾਂਜੀ।
ਓਏ ਐਸਐਸਪੀ ਹੁਸ਼ਿਆਰਪੁਰ ਨਾਲ ਗੱਲ ਕਰੀ।
ਅੱਗੋਂ ਅਪਰੋਚ ਕਰਾਈ ਉਹਨਾਂ ਨੇ ਸਰ। ਸਰ ਅਗਲੀ ਪਾਰਟੀ ਨੇ ਨਾ ਅਪਰੋਚ ਕਰਾਈ ਹੈ ਜੀ ਕਮਿਸ਼ਨਰ ਸਾਹਿਬ।
ਉਹ ਕੋਈ ਗੱਲ ਨਹੀਂ, ਤੂੰ ਖਲੋ- ਪ- ਪ- ਕਾਹਦੀ ਕਰਾ ਲਈ ਆ, ਇੱਕ ਮਿੰਟ ਖਲੋ ਤੇ ਜਾ।
ਕਮਿਸ਼ਨਰ ਸਾਹਿਬ ਨੂੰ ਕਹਿ ਤਲਵਿੰਦਰ ਸਿੰਘ।
ਤਲਵਿੰਦਰ ਤੁਹਾਡਾ ਹੈਲੋ ਸਰ, ਤੁਹਾਡੇ ਕੋਲ ਇੱਕ ਤਲਵਿੰਦਰ ਸਿੰਘ ਹੋਰਾਂ ਦਾ ਕੇਸ ਆ।
ਨਹੀਂ ਨਹੀਂ ਸਰ, ਇਹ ਇਹ ਹੋਰ ਆ।
ਹਾਂ, ਆਪਾਂ ਕਰ ਕਿਉਂ ਨਹੀਂ ਰਹੇ? ਮੈਂ ਯਾਰ ਸੀਪੀ ਸਾਹਿਬ ਨੂੰ ਕਿਹਾ ਸੀਗਾ, ਸੀਪੀ ਸਾਹਿਬ ਨੇ ਤੁਹਾਡੇ ਕੋਲ ਭੇਜਿਆ। ਹਾਂ, ਇਹਨਾਂ ਦਾ ਪ੍ਰਾਪਰਟੀ ਦਾ ਪ੍ਰਾਪਰਟੀ ਦਾ ਡਿਸਪਿਊਟ ਆ। ਕਿੱਥੇ ਹੋ ਗਿਆ? ਬੰਦੇ ਤੇ ਮੇਰੇ ਸਾਹਮਣੇ ਖੜੇ ਆ ਜੀ। ਕਿਹੜਾ ਕੇਸ?
ਛੱਬੀ ਲੱਖ ਸਰ।
ਛੱਬੀ
ਛੱਬੀ ਲੱਖ।
ਛੱਬੀ ਲੱਖ ਰੁਪਈਆ ਭਾਜੀ। ਸਰ ਜੀ, ਰਿਪੋਰਟ ਤਿਆਰ ਨਾ ਕਰੋ, ਇਹਨਾਂ ਦਾ ਡਨ ਕਰਕੇ ਭੇਜੋ। ਹਾਂ ਹਾਂ, ਇਹਨਾਂ ਨੂੰ ਸਰ ਜੀ ਉਸੇ ਲਈ ਕਰਿਆ ਕਰੋ ਨਾ, ਲੋਕ ਵਿਚਾਰੇ ਮੁੜ ਕੇ ਸਾਡੇ ਕੋਲ ਆਉਂਦੇ ਆ, ਤੁਸੀਂ ਅਗਲੇ ਦੇ ਪੰਜ ਪੰਜ ਫੇਰੇ ਮਰਾਈ ਜਾਂਦੇ ਯਾਰ।
ਸਾਡੀ ਨਹੀਂ ਆਇਆ ਤਾਂ ਉਹਦੇ ਖਿਲਾਫ ਪਰਚਾ ਦਰਜ ਕਰੋ। ਹਾਂ, ਉਹਦੇ ਖਿਲਾਫ ਪਰਚਾ ਦਰਜ ਕਰ ਦਿਓ। ਠੀਕ ਹੈ, okay bye, okay bye, okay bye.
Thank you sir.
ਆ ਜਾਓ ਸਰ, ਆ ਜਾਓ, ਆ ਜਾਓ, ਆ ਜਾਓ।
S S P Hoshiarpur Malik ਸਾਹਿਬ, ਕੀ ਹਾਲ ਜੇ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਜੇ? ਚਲੋ ਵਧੀਆ ਵਧੀਆ। ਇੱਕ ਮੈਂ ਸਤਪਾਲ ਸਿੰਘ ਹੁਣੀ ਭੇਜੂੰਗਾ ਤੁਹਾਡੇ ਕੋਲ, ਆਨੰਦਗੜ੍ਹ ਆ ਤੁਹਾਡੇ ਨੇੜੇ ਹੀ ਪਿੰਡ ਹੁਸ਼ਿਆਰਪੁਰ ਦੇ ਨਾਲ। ਇਹਨਾਂ ਦਾ ਕੇਸ ਆ, ਬੜਾ ਜੈਨੂਅਨ ਬੰਦੇ ਨੇ ਵਿਚਾਰੇ ਤੇ ਬੜੇ ਪਰੇਸ਼ਾਨ ਨੇ। ਆ ਇਹਨਾਂ ਦੀ ਮਦਦ ਕਰਨੀ ਆ ਕਿ ਚੰਗੇ ਪੁਲਿਸ ਅਫਸਰ ਦੀ ਡਿਊਟੀ ਲਾਇਓ। ਠੀਕ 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 ਠੀਕ, okay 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 bye, okay okay bye, okay bye, okay bye. S S P ਸਾਹਿਬ ਕੋਲ ਚੱਲ ਜਾਓ।
Sir, ਪਹਿਲਾਂ ਬਹੁਤ ਵਾਰੀ ਗਿਆ ਜੀ।
ਇੱਕ ਬਦਲੀ ਇੱਕ ਮੇਰੇ
ਹਾਂ ਸਾਹਿਬ, ਨਵਾਂ ਐਸਐਸਪੀ ਆ ਕੱਲ੍ਹ ਹੀ ਅਜੇ।
ਠੀਕ ਹੈ।
ਹਾਂ ਹਾਂ, ਉਹ ਲਿਖ ਕੇ ਦੋ, ਇਹਨਾਂ ਨੂੰ ਲਿਖਾ ਦਿਓ, ਲਿਖ ਕੇ ਦਿਓ।
ਇੱਕ ਬਦਲੀ ਸੀਪੀ ਸਾਹਿਬ ਨੂੰ ਕਹਿਣਾ ਸੀ ਇੱਕ।
ਹਾਂ, ਕੀ ਹੈ ਜੀ? ਹਾਂ, ਕੀ ਹੈ?
ਸਰ, ਆਪਣੇ ਰਿਸ਼ਤੇਦਾਰ ਅਮਰੀਕਾ ਦੇ, ਉਹਨਾਂ ਦੀ ਪੈਲੀ ਦੇ ਵਿੱਚ ਅਹ, ਰਸਤਾ ਪਾ ਦਾ ਜੀ ਲਾਗੇ ਗੁਆਂਢੀ, ਜ਼ਬਰਦਸਤੀ ਰਸਤਾ ਉਹਨਾਂ ਦੀ ਜ਼ਮੀਨ ਦੇ ਵਿੱਚ ਪਾ ਦਾ ਜੀ।
ਹੈਂ, ਕਿਹੜਾ ਪਿੰਡ?
ਆ ਬੱਗੇ ਜੀ।
ਅੱਗੇ ਛੋਟੇ ਕਿ ਵੱਡੇ?
ਵੱਡੇ ਜੀ।
ਹਾਂ,
ਉਹ ਮਤਲਬ ਆ ਪਰਚਾ ਉਹਨੂੰ ਲਿਖਿਆ ਡੀਐਸਪੀ ਸਾਹਿਬ ਨੇ ਇਨਕੁਆਇਰੀ ਕਰਕੇ ਤੇ ਉਹ ਪਰਚਾ ਹੋ ਗਿਆ, ਪਰ ਉਹ ਐਸਐਚਓ ਨੂੰ ਫੜ ਰਿਹਾ, ਫੜਦਾ ਨਹੀਂ।
ਤੇ ਪਰਚਾ ਤਾਂ ਹੋ ਗਿਆ। ਹਾਂ,
ਉਹ ਕਹਿੰਦਾ ਮੇਰੇ ਤੇ ਸਿਆਸੀ ਦਬਾਅ ਵਾ।
ਕੀ ਕਹਿੰਦਾ?
ਤੇ ਮੇਰੇ ਤੇ ਦਬਾਅ ਵਾ ਤੇ ਐਸਐਚਓ ਫੜਦਾ ਨਹੀਂ। ਇੱਕ ਨੂੰ ਪਿਓ ਨੂੰ ਫੜਿਆ ਤੇ ਪਿਓ ਨਹੀਂ ਫੜਦਾ ਜੀ।
ਰਾਜਾ ਸਾਹਿਬ ਸੀ ਥਾਣੇ ਵਾਲਾ?
ਹਾਂਜੀ ਹਾਂਜੀ।
ਅੱਛਾ ਅੱਛਾ, ਯਾਰ ਗੱਲ ਕਰਾਈ ਐਸਐਚਓ ਦਾ ਸਾਈ ਨਾਲ। ਆਰਾਮ ਨਾਲ, ਆਰਾਮ ਨਾਲ। ਕਿਹੜੇ ਦੇਸ਼ ਦੇ ਬੰਦੇ ਆਪਣੇ ਅਮਰੀਕਾ 'ਚ?
ਅਮਰੀਕਾ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜਨਾਬ? ਇਹ ਥਾਣੇਦਾਰ ਸਾਹਿਬ, ਤੁਹਾਡੇ ਕੋਲ ਇੱਕ ਐਫ ਆਈ ਆਰ ਦਰਜ ਹੋਈ ਹੈ ਪੰਜ ਨੰਬਰ ਐਸੇ ਸਾਲ ਦੀ। ਆਪਾਂ ਬੰਦੇ ਕਿਉਂ ਨਹੀਂ ਫੜਦੇ ਸਰ?
ਸਰ ਜੀ, ਬੰਦੇ ਕਿਉਂ ਨਹੀਂ ਫੜ ਰਹੇ ਆਪਾਂ ਇਹ 'ਚ? ਹੈਲੋ ਹੈਲੋ ਸਰ ਜੀ, ਬ- ਹੈਲੋ, ਮੈਂ ਕਿਹਾ ਬੰਦੇ ਕਿਉਂ ਨਹੀਂ ਫੜਦੇ ਆਪਾਂ? ਹਾਂ, ਬੱਗੇ ਕਲਾਂ, ਬੱਗੇ ਕਲਾਂ, ਬੱਗੇ ਕਲਾਂ। ਨਾ ਨਾ, ਕਰ ਨਹੀਂ ਲੈਂਦੇ। ਸ਼ਾਮ ਤੱਕ ਹੋਣਾ ਚਾਹੀਦਾ, ਸ਼ਾਮ ਤੱਕ। ਹਾਂ ਸਰ, ਅਮਰੀਕਾ ਤੋਂ ਆਏ ਆ ਬੰਦੇ। ਤੁਸੀਂ ਪਰਚਾ ਦਰਜ ਕਰਤਾ ਵਧੀਆ, ਪਰ ਬੰਦੇ ਫੜੋ ਅੱਜ ਸ਼ਾਮ ਤੱਕ। ਠੀਕ ਹੈ, ਠੀਕ ਹੈ, okay okay, bye, okay bye.
ਆਇਓ ਸਰ ਜੀ।
Okay okay. ਠੀਕ ਹੈ। ਉਹ ਤਾਂ ਖੋਜ ਦੂ ਦੋ ਆ ਲੈ। ਆਹੋ, ਇਹ ਕਿੰਨੇ ਕਰਦੇ ਆ? ਉਹਦੇ ਦੇ ਤੁਹਾਨੂੰ ਓਏ ਆ ਲੈ।